ਅੱਜ ਕੱਲ੍ਹ ਕੀ ਹੁੰਦਾ, ਇੱਕ ਬੱਚਾ ਇੱਕ ਬੱਚੇ ਦੇ ਨਾਲ ਇੱਕ ਬੱਚਾ ਹੋਰ ਸਾਨੂੰ ਚਾਹੀਦਾ ਬਹੁਤ ਹੀ ਜ਼ਰੂਰੀ ਹੁੰਦਾ।
ਜ਼ਰੂਰੀ।
ਪਹਿਲਾਂ ਜਦੋਂ ਅੱਗੇ ਕੀ ਹੁੰਦਾ ਸੀ, ਵਿਆਹ ਹੁੰਦੇ ਸੀ, ਕੋਈ ਮੈਡੀਸਨ ਨਹੀਂ ਸੀ ਲੈਂਦਾ, ਕੁਝ ਨਹੀਂ ਕਰਦਾ ਸੀ, ਸਾਲ ਬਾਅਦ ਖੁਸ਼ਖਬਰੀ ਆ ਜਾਂਦੀ ਸੀਗੀ।
ਹਾਂਜੀ।
ਪਰ ਹੁਣ ਕੀ ਹੁੰਦਾ, ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ, ਜਿਹਨੂੰ ਵੀ ਪੁੱਛ ਲਓ 6 ਸਾਲ, ਕਿੰਨਾ ਟਾਈਮ ਹੋ ਗਿਆ ਜੀ 5 ਸਾਲ, 2 ਸਾਲ, 3 ਸਾਲ, ਪ੍ਰੈਗਨੈਂਸੀ ਹੁੰਦੀ ਹੋਈ ਨਹੀਂ। ਦੇਖੋ, ਸਾਡੀਆਂ ਜਿਹੜੀਆਂ ਭੈਣਾਂ ਨੇ ਜਾਂ ਸਾਡੀਆਂ ਬੱਚੀਆਂ ਨੇ, ਉਹ ਵੀਕ ਹੋ ਚੁੱਕੀਆਂ ਨੇ। ਇਕੱਲੀਆਂ ਸਾਡੀਆਂ ਭੈਣਾਂ ਜਾਂ ਸਾਡੀਆਂ ਬੱਚੀਆਂ ਨਹੀਂ, ਸਾਡੇ ਵੀਰ ਜਿਹੜੇ ਨੇ, ਸਾਡੇ ਬੱਚੇ ਨੇ ਜਿਹੜੇ ਸਾਡੇ ਜੈਂਟਸ ਨੇ, ਰਸੌਲੀਆਂ ਦਾ ਤਾਂ ਬਹੁਤ ਵੱਡਾ ਕਾਰਨ ਹੈ ਹੀ ਹੈ।
ਹੂੰ।
ਦੇਖੋ, ਜਦੋਂ ਅਸੀਂ ਕਿਸੇ ਡਾਕਟਰ ਕੋਲ ਜਾਂਦੇ ਹਾਂ, ਕਈ ਵਾਰ ਕੀ ਹੁੰਦਾ, ਮਾਸ ਦੀਆਂ ਗੱਠਾਂ ਹੁੰਦੀਆਂ ਨੇ, ਮਾਸ ਦੀਆਂ ਰਸੋਲੀਆਂ ਹੁੰਦੀਆਂ ਨੇ। ਪੇਸ਼ੈਂਟ ਨੂੰ ਅਸੀਂ ਕਹਿੰਦੇ ਹਾਂ ਜੀ ਨਹੀਂ ਜੀ ਪਾਣੀ ਦੀਆਂ ਗੱਠਾਂ, ਜਦ ਕਿ ਪੇਸ਼ੈਂਟ ਘਰੇ ਆਰਾਮ ਨਾਲ ਬੈਠ ਜਾਂਦੇ ਨੇ ਜੀ ਇਹਦੀ ਤਾਂ ਕੋਈ ਦਿੱਕਤ ਨਹੀਂ, ਆਪਣੇ ਆਪ ਖੁਰ ਜਾਣੀਆਂ ਨੇ। ਜਦੋਂ ਉਹਨਾਂ ਦੇ ਪੇਨ ਹੋਣੀ ਸ਼ੁਰੂ ਹੁੰਦੀ ਆ, ਉਹਨਾਂ ਦੀ ਮੈਂਸਸ ਅੱਗੇ ਪਿੱਛੇ ਹੁੰਦੀ ਆ, ਉਹਨਾਂ ਦੇ ਪੇਡੂ ਦੇ ਵਿੱਚ ਦਰਦ ਹੋਣਾ ਸ਼ੁਰੂ ਹੁੰਦਾ, ਪੀਰੀਅਡ ਅੱਗੇ ਪਿੱਛੇ ਆਉਣੇ ਜਾਂ ਮੈਂਸਸ ਬਹੁਤ ਜ਼ਿਆਦਾ ਆਉਣੀ, ਬਲੱਡ ਰੁਕਣਾ ਹੀ ਨਾ, ਬਲੀਡਿੰਗ ਹੋਈ ਜਾਣੀ, ਜਾਂ ਫਿਰ 15-15 ਦਿਨ ਬਾਅਦ ਬਲੀਡਿੰਗ ਹੋਣੀ, ਜਾਂ ਮਹੀਨੇ 'ਚ ਰੋਕ ਕੇ ਹੋਣੀ ਬਲੀਡਿੰਗ।
ਬਲੀਡਿੰਗ ਹੁੰਦੀ।
ਇਹ ਕਈ ਕਾਰਨ ਹੁੰਦੇ ਨੇ ਜਿਹੜੇ ਲੇਡੀਜ਼ ਨੂੰ ਸਿਸਟ ਦੇ ਨਾਲ ਆਉਂਦੀਆਂ ਨੇ ਪ੍ਰੋਬਲਮਸ। ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਜੋ ਤੁਸੀਂ ਅੱਜ ਫਿਰ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲੇ ਆਏ ਹੋ। ਫਰੂਕੀ ਸਾਹਿਬ, ਤੁਸੀਂ ਗੱਲ ਕੀਤੀ ਰਸੋਲੀਆਂ ਦੀ, ਗੰਢਾਂ ਦੀ, ਉਹ ਮੈਂ ਤੁਹਾਨੂੰ ਪੂਰਾ ਇੱਕ ਤੇ ਇੱਕ ਸਟੈਪ ਦੱਸੂਗਾ ਕਿਉਂ ਰਸੋਲੀਆਂ ਬਣਦੀਆਂ, ਕਿਉਂ ਸਾਨੂੰ ਇਦਾਂ ਦੀਆਂ ਤਕਲੀਫ ਹੁੰਦੀ ਹੈ, ਕਿਉਂ ਸਾਨੂੰ ਪ੍ਰੈਗਨੈਂਸੀ ਨਹੀਂ ਹੁੰਦੀ ਜਾਂ ਕੋਈ ਹੈ ਨਾ ਲੇਡੀਜ਼ ਨਹੀਂ ਹੁੰਦੀ, ਕਿਵੇਂ ਇਹਨਾਂ ਦਾ ਕਾੜਾ ਬਣਾ ਕੇ ਪੀਣਾ।
ਹਾਂਜੀ। ਹੂੰ।
ਜੀ ਦੇਖੋ ਫਰੂਕੀ ਸਾਹਿਬ, ਪਚੰਗ ਕੰਮ ਆਉਂਦਾ ਇਹਦਾ, ਇਹ ਪਚੰਗ ਪੂਰਾ ਹੀ ਕੰਮ ਆਉਂਦਾ।
ਠੀਕ ਹੈ।
ਇਹ ਸਰੀਰ ਦੇ ਇਕੱਲੇ ਇੱਕ ਪਾਰਟ ਤੇ ਕੰਮ ਨਹੀਂ ਕਰਦੀ, ਸਰੀਰ ਦੀ ਨਸ ਨਸ ਤੇ, ਸਰੀਰ ਦੇ ਹਰ ਇੱਕ ਪਾਰਟ ਤੇ ਕੰਮ ਕਰਦੀ ਹੈ ਇਹ ਜਿਹੜੀ ਬੂਟੀ ਅੱਜ ਮੈਂ ਲਈ ਬੈਠਾ। ਦੇਖੋ ਜੀ, 10 ਸਾਲ ਬਾਅਦ ਕਹਿੰਦੇ ਹਮ ਦੋ ਹਮਾਰੇ ਦੋ, ਜੇ ਦੋ ਬੱਚੇ ਨੇ ਤੰਦਰੁਸਤ ਨੇ ਤਾਂ ਅਸੀਂ ਖੁਸ਼ ਹਾਂ।
ਠੀਕ ਹੈ।
ਅੱਜ ਕੱਲ੍ਹ ਕੀ ਹੁੰਦਾ, ਇੱਕ ਬੱਚਾ ਇੱਕ ਬੱਚੇ ਦੇ ਨਾਲ ਇੱਕ ਬੱਚਾ ਹੋਰ ਸਾਨੂੰ ਚਾਹੀਦਾ ਬਹੁਤ ਹੀ ਜ਼ਰੂਰੀ ਹੁੰਦਾ।
ਜ਼ਰੂਰੀ ਹੈ, ਠੀਕ ਹੈ।
ਜੇ ਕਹਿੰਦੇ ਹੁੰਦੇ ਅੱਗੇ ਤਾਂ ਸੀਗੇ ਜੀ 7-7 8-8 ਬੱਚੇ ਹੁੰਦੇ ਸੀਗੇ, ਹੌਲੀ ਹੌਲੀ ਬੱਚੇ ਘਟਣੇ ਸ਼ੁਰੂ ਹੋ ਗਏ।
ਹੂੰ। ਹੂੰ।
ਬੱਚੇ ਹੁਣੇ ਜਿਹੜੇ ਕਹਿੰਦੇ ਹੁੰਦੇ ਨੇ ਰਸੋਲੀਆਂ, ਰਸੋਲੀ ਹੋ ਗਈ, ਪ੍ਰੈਗਨੈਂਸੀ ਨਹੀਂ ਹੁੰਦੀ।
ਹੂੰ।
ਹੁਣ ਦੇਖੋ, ਵਿਆਹ ਤੋਂ ਪਹਿਲਾਂ ਜਦੋਂ ਅੱਗੇ ਕੀ ਹੁੰਦਾ ਸੀ, ਵਿਆਹ ਹੁੰਦੇ ਸੀ, ਕੋਈ ਮੈਡੀਸਨ ਨਹੀਂ ਸੀ ਲੈਂਦਾ, ਕੁਝ ਨਹੀਂ ਕਰਦਾ ਸੀ, ਸਾਲ ਬਾਅਦ ਖੁਸ਼ਖਬਰੀ ਆ ਜਾਂਦੀ ਸੀਗੀ।
ਹਾਂਜੀ।
ਪਰ ਹੁਣ ਕੀ ਹੁੰਦਾ, ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ, ਜਿਹਨੂੰ ਵੀ ਪੁੱਛ ਲਓ 6 ਸਾਲ, ਕਿੰਨਾ ਟਾਈਮ ਹੋ ਗਿਆ ਜੀ 5 ਸਾਲ, 2 ਸਾਲ, 3 ਸਾਲ, ਪ੍ਰੈਗਨੈਂਸੀ ਹੁੰਦੀ ਹੋਈ ਨਹੀਂ।
ਓਕੇ।
ਦੇਖੋ, ਸਾਡੀਆਂ ਜਿਹੜੀਆਂ ਭੈਣਾਂ ਨੇ ਜਾਂ ਸਾਡੀਆਂ ਬੱਚੀਆਂ ਨੇ, ਉਹ ਵੀਕ ਹੋ ਚੁੱਕੀਆਂ ਨੇ, ਕਮਜ਼ੋਰ ਹੋ ਚੁੱਕੀਆਂ ਨੇ, ਬੱਚੇ ਪੈਦਾ ਕਰਨ ਦੇ ਵਿੱਚ ਬੜੀ ਦਿੱਕਤ ਆ ਰਹੀ ਆ।
ਹੂੰ। ਠੀਕ ਹੈ।
ਕੱਲੀਆਂ ਸਾਡੀਆਂ ਭੈਣਾਂ ਜਾਂ ਸਾਡੀਆਂ ਬੱਚੀਆਂ ਨਹੀਂ, ਸਾਡੇ ਵੀਰ ਜਿਹੜੇ ਨੇ, ਸਾਡੇ ਬੱਚੇ ਨੇ ਜਿਹੜੇ ਸਾਡੇ ਜੈਂਟਸ ਨੇ, ਜ਼ਰੂਰੀ ਨਹੀਂ ਵੀ ਇਕੱਲੀਆਂ ਲੇਡੀਜ਼ ਦੇ ਵਿੱਚ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਵਿੱਚ ਵੀ ਕਈ ਵਾਰ ਇਦਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਨੇ ਜਿਹਦੇ ਕਰਕੇ ਜਿਹੜੇ ਬੱਚੇ ਨੇ ਪੈਦਾ ਕਰਨ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ।
ਹੂੰ
ਬੱਚਾ ਜਦੋਂ ਖਰਾਬ ਹੋ ਜਾਂਦਾ ਜਾਂ ਦੂਜੇ ਜਾਂ ਤੀਜੇ ਮਹੀਨੇ, ਮੈਂ ਉਹਦੇ ਬਾਰੇ ਵੀ ਦੱਸੂਗਾ ਕਿਉਂ ਖਰਾਬ ਹੁੰਦਾ।
ਹੂੰ
ਉਹ ਇਕੱਲਾ ਲੇਡੀਜ਼ 'ਚ ਨਹੀਂ ਹੁੰਦਾ, ਜੈਂਟਸ 'ਚ ਵੀ ਕਈ ਵਾਰ ਪ੍ਰੋਬਲਮ ਆ ਜਾਂਦੀ ਆ। ਉਹ ਮੈਂ ਸਾਰਾ ਤੇ ਪੂਰਾ ਇੱਕ ਵਾਰ ਮੈਂ ਤੁਹਾਨੂੰ ਸਮਝਾਵਾਂਗਾ। ਹਾਂਜੀ ਫਰੂਕੀ ਸਾਹਿਬ, ਦੇਖੋ ਰਸੋਲੀਆਂ ਦਾ ਤਾਂ ਬਹੁਤ ਵੱਡਾ ਕਾਰਨ ਹੈ ਹੀ ਹੈ।
ਹੂੰ
ਦੇਖੋ ਜਦੋਂ ਅਸੀਂ ਕਿਸੇ ਡਾਕਟਰ ਕੋਲ ਜਾਂਦੇ ਹਾਂ, ਉਹ ਕੀ ਕਹਿੰਦੇ ਨੇ, ਕਈ ਵਾਰ ਕੀ ਹੁੰਦਾ, ਮਾਸ ਦੀਆਂ ਗੱਠਾਂ ਹੁੰਦੀਆਂ ਨੇ, ਮਾਸ ਦੀਆਂ ਰਸੋਲੀਆਂ ਹੁੰਦੀਆਂ ਨੇ। ਪੇਸ਼ੈਂਟ ਨੂੰ ਅਸੀਂ ਕਹਿੰਦੇ ਹਾਂ ਜੀ ਨਹੀਂ ਜੀ ਪਾਣੀ ਦੀਆਂ ਗੱਠਾਂ ਨੇ, ਪਾਣੀ ਦੀਆਂ ਗੱਠਾਂ ਨੇ, ਆਪਣੇ ਆਪ ਖੁਰ ਜਾਣਗੀਆਂ, ਠੀਕ ਹੋ ਜੂ, ਕੋਈ ਮੈਡੀਸਨ ਦੀ ਤੁਹਾਨੂੰ ਲੋੜ ਨਹੀਂ, ਜਦ ਛੋਟੀਆਂ ਹੁੰਦੀਆਂ ਨੇ।
ਹੂੰ
ਜਦ ਕਿ ਪੇਸ਼ੈਂਟ ਘਰੇ ਆਰਾਮ ਨਾਲ ਬੈਠ ਜਾਂਦੇ ਨੇ ਜੀ ਇਹਦੀ ਤਾਂ ਕੋਈ ਦਿੱਕਤ ਨਹੀਂ, ਆਪਣੇ ਆਪ ਖੁਰ ਜਾਣੀਆਂ ਨੇ। ਜਦੋਂ ਉਹਨਾਂ ਦੇ ਪੇਨ ਹੋਣੀ ਸ਼ੁਰੂ ਹੁੰਦੀ ਆ, ਉਹਨਾਂ ਦੀ ਮੈਂਸਸ ਅੱਗੇ ਪਿੱਛੇ ਹੁੰਦੀ ਆ, ਉਹਨਾਂ ਦੇ ਪੇਡੂ ਦੇ ਵਿੱਚ ਦਰਦ ਹੋਣਾ ਸ਼ੁਰੂ ਹੁੰਦਾ, ਉਹਨਾਂ ਨੂੰ ਪੇਨ ਹੁੰਦੀ ਆ, ਘਬਰਾਹਟ ਹੁੰਦੀ ਆ, ਇਦਾਂ ਦੇ ਲੱਛਣ ਹੁੰਦੇ ਨੇ।
ਹੂੰ ਹੂੰ
ਪੀਰੀਅਡ ਅੱਗੇ ਪਿੱਛੇ ਆਉਣੇ ਜਾਂ ਮੈਂਸਸ ਬਹੁਤ ਜ਼ਿਆਦਾ ਆਉਣੇ, ਬਲੱਡ ਰੁਕਣਾ ਹੀ ਨਾ, ਬਲੀਡਿੰਗ ਹੋਈ ਜਾਣੀ, ਜਾਂ ਫਿਰ 15-15 ਦਿਨ ਬਾਅਦ ਬਲੀਡਿੰਗ ਹੋਣੀ, ਜਾਂ ਮਹੀਨੇ 'ਚ ਰੋਕ ਕੇ ਹੋਣੀ ਬਲੀਡਿੰਗ।
ਬਲੀਡਿੰਗ ਹੁੰਦੀ ਹੈ।
ਇਹ ਕਈ ਕਾਰਨ ਹੁੰਦੇ ਨੇ ਜਿਹੜੇ ਲੇਡੀਜ਼ ਨੂੰ ਸਿਸਟ ਦੇ ਨਾਲ ਆਉਂਦੀਆਂ ਨੇ ਪ੍ਰੋਬਲਮਸ। ਜਦੋਂ ਫਿਰ ਇਦਾਂ ਦੀ ਪ੍ਰੋਬਲਮਸ ਆਉਂਦੀ ਆ, ਦੂਸਰੇ ਡਾਕਟਰ ਕੋਲੇ ਅਗਲਾ ਜਾਂਦਾ, ਉੱਥੇ ਜਾ ਕੇ ਉਹ ਕਹਿੰਦੇ ਨੇ ਸਕੈਨ ਕਰਾਓ, ਅਲਟਰਾਸਾਊਂਡ ਇੱਕ ਆਪਣੀ ਕਰਾਓ। ਜਦੋਂ ਅਲਟਰਾਸਾਊਂਡ ਕਰਾਉਂਦੇ ਨੇ, ਉਹਦੇ ਵਿੱਚ ਜਾਂ ਤਾਂ mm ਚ ਆਈਆਂ ਹੁੰਦੀਆਂ ਨੇ ਰਸੋਲੀਆਂ ਜਾਂ ਫਿਰ ਸੈਂਟੀਮੀਟਰਾਂ 'ਚ ਆਈਆਂ ਹੁੰਦੀਆਂ ਨੇ।
ਸੈਂਟੀਮੀਟਰਾਂ 'ਚ ਵੀ?
ਸੈਂਟੀਮੀਟਰਾਂ ਦੇ ਵਿੱਚ ਜਿਹੜਾ ਜੋੜਾ ਮਿਲਾਉਣ ਜਾ ਰਿਹਾ, ਉਹਨਾਂ ਦੇ ਵੀ ਸੈਂਟੀਮੀਟਰਾਂ ਦੇ ਵਿੱਚ ਰਸੋਲੀਆਂ ਸੀ, ਜਿੱਥੇ ਡਾਕਟਰਾਂ ਨੇ ਕਿਹਾ ਸੀ ਇਹ ਆਪਣੇ ਆਪ ਖੁਰ ਜਾਣਗੀਆਂ।
ਓਕੇ
ਉਸ ਤੋਂ ਬਾਅਦ ਹੌਲੀ ਹੌਲੀ ਉਹਨਾਂ ਦੀਆਂ ਰਸੋਲੀਆਂ ਵੱਧਦੀਆਂ ਰਹੀਆਂ ਤੇ ਬਾਅਦ ਵਿੱਚ ਕਹਿੰਦੇ ਜੀ ਆਪਰੇਟ ਕਰਾਉਣਾ ਪਊਗਾ, ਆਪਰੇਟ ਤੋਂ ਬਗੈਰ ਇਹਦਾ ਹੱਲ ਹੀ ਨਹੀਂ ਕੋਈ।
ਓਕੇ।
ਅੱਜ ਉਹੀ ਜੋੜਾ ਸਾਡੇ ਤੁਹਾਡੇ ਸਾਹਮਣੇ ਬੈਠਾ ਜਿਹੜਾ ਆਪ ਦੱਸੂਗਾ, ਜਿਨ੍ਹਾਂ ਦੇ ਪ੍ਰੈਗਨੈਂਸੀ ਹੋਈ ਆ, ਜਿਨ੍ਹਾਂ ਦੇ ਤੀਜਾ ਮਹੀਨਾ ਚੱਲ ਰਿਹਾ, ਜਿਨ੍ਹਾਂ ਨੂੰ ਰਸੋਲੀਆਂ ਦੀ ਮੈਡੀਸਨ ਦਿੱਤੀ ਸੀ, ਉਹਦੇ ਨਾਲ ਹੀ ਬੱਚਾ ਕਨਸੀਵ ਹੋ ਗਿਆ ਉਹਨਾਂ। ਇਹ ਮੈਂ ਤੁਹਾਨੂੰ ਦੱਸਿਆ ਨਸ ਨਸ ਤੇ, ਅੰਗ ਅੰਗ ਤੇ, ਹਰ ਬਾਡੀ ਦੇ ਪਾਰਟ ਤੇ ਕੰਮ ਕਰਦਾ ਜੀ। ਇਹ ਜਿਹੜਾ ਬੂਟੀ ਆ, ਇਹ ਇੱਕ ਚੀਜ਼ ਲਈ ਨਹੀਂ ਬਣੀ।
ਜੀ ਜੀ, ਠੀਕ ਹੈ,
ਕੋਈ ਵੀ ਬੂਟੀ ਆ ਇੱਕ ਚੀਜ਼ ਲਈ, ਇੱਕ ਬਿਮਾਰੀ ਲਈ ਨਹੀਂ ਹੁੰਦੀ, ਉਹ ਅਨੇਕਾਂ ਬਿਮਾਰੀਆਂ ਲਈ ਹੁੰਦੀ ਆ। ਜਿਹਨੂੰ ਜਾਣਕਾਰੀ ਆ ਉਹਦੇ ਤੋਂ ਲਾਭ ਲਈ ਜਾਂਦਾ, ਉਹਦੇ ਤੋਂ ਰਿਜ਼ਲਟ ਲਈ ਜਾਂਦਾ। ਜਿਹਨੂੰ ਨਹੀਂ ਹੈਗਾ ਉਹਨੇ ਕਿਸੇ ਦੀ ਵੀਡੀਓ ਸੁਣਨੀ ਆ। ਜੇ ਉਹਨੇ ਲੀਵਰ ਦੇ ਪਾਈ ਤਾਂ ਉਹਤੇ ਲੀਵਰ ਦੇ ਇਲਾਜ ਕਰੀ ਜਾਣਾ, ਉਹਨੇ ਕਾੜਾ ਬਣਾ ਬਣਾ ਪੀ ਜਾਣਾ, ਪਿਆਈ ਜਾਣਾ।
ਠੀਕ ਹੈ।
ਸਾਨੂੰ ਜਿਹਦੇ ਨੂੰ ਜਾਣਕਾਰੀ ਆ, ਅਸੀਂ ਇਹਦੇ ਉੱਤੋਂ ਅਨੇਕਾਂ ਰੋਗਾਂ ਤੇ ਅਸੀਂ ਇਹਦੇ ਤੇ ਰਿਜ਼ਲਟ ਲਏ ਹੋਏ ਨੇ ਤੇ ਲੈਂਦੇ ਰਵਾਂਗੇ।
ਅਰਕ ਕੱਢਦੇ ਹੋ ਤੁਸੀਂ? ਅਰਕ ਕੱਢਦੇ ਹੋ?
ਅਸੀਂ ਅਰਕ ਕੱਢਦੇ ਹਾਂ ਫਰੂਕੀ ਸਾਹਿਬ, ਅਸੀਂ ਨਾ ਤਾਂ ਅਸੀਂ ਕੋਈ ਪਾਊਡਰ ਦਿੰਦੇ ਹਾਂ, ਸੁੱਕੇ ਨਹੀਂ ਦਿੰਦੇ, ਅਸੀਂ ਇੱਦਾਂ ਹੀ ਜਿੰਦਾ ਪਲਾਂਟਸ ਜਿਵੇਂ ਅੱਜ ਅਸੀਂ ਲੈ ਕੇ ਆਏ ਹਾਂ, ਇਹਦਾ ਅਰਕ ਕੱਢ ਕੇ ਪਚੰਗ ਦਾ ਅਸੀਂ ਲੋਕਾਂ ਨੂੰ ਸੇਵਨ ਕਰਾਉਂਦੇ ਹਾਂ।
ਹੂੰ ਹੂੰ। ਜੀ ਜੀ ਜੀ।
ਜਿੱਦਾਂ ਸਾਡੇ ਕੋਲੇ ਆਹ ਪਏ ਨੇ ਅਰਕ, ਇਹ ਨੇ ਬੂੰਦਾਂ, ਡ੍ਰੌਪਸ, ਜਿਹਨੂੰ ਅੰਮ੍ਰਿਤ ਸਮਾਨ ਕਹਿ ਦਿੰਦੇ ਆ, ਅੰਮ੍ਰਿਤ ਵਾਲੀਆਂ ਡ੍ਰੌਪਸ ਨੇ ਉਹ ਨੇ ਇਹ।
ਕਿ ਆ ਕੱਢਿਆ ਉਹਦੇ? ਅੱਛਾ ਜੀ। ਹੂੰ ਹੂੰ। ਠੀਕ ਹੈ,
ਮੈਂ ਤੁਹਾਨੂੰ ਇਹਨਾਂ ਨੂੰ ਦਿਖਾਉਣਾ ਵਿੱਚ ਕਿੱਦਾਂ ਦੇ ਹੁੰਦੇ ਨੇ। ਆਹ ਡ੍ਰੌਪਸ ਨੇ ਸਾਡੇ,
ਠੀਕ ਹੈ। 1 2 3 4 5 6 7 8 9 10।
ਬਸ 10 ਬਸ।
ਇੰਨੇ ਲੈਣੇ ਆ ਜੀ।
ਹਰ ਰੋਗ ਦੀ ਬਸ।
ਬਸ ਬਸ ਕਰਾ ਦਿੰਦੀ ਹੈ ਜੀ ਇਹ।
ਅੱਛਾ।
ਪੇਸ਼ੈਂਟ ਜੇ ਕਹਿੰਦਾ ਜੀ ਮੈਂ ਕੌੜੀ ਦਵਾਈ ਨਹੀਂ ਪੀ ਸਕਦਾ, ਮੈਂ ਗੋਲੀਆਂ ਨਹੀਂ ਖਾ ਸਕਦਾ, ਪਾਣੀ ਤਾਂ ਪੀ ਸਕਦਾ। ਉਹ ਤਾਂ ਡੇਲੀ ਪੀਂਦੇ ਆ ਨਾ, ਉਹ ਤਾਂ ਕਈ ਕਈ ਗਲਾਸ ਪੀਂਦੇ ਆ ਨਾ, ਇਹ ਉਹੀ ਆ।
ਹਾਂ, ਪਾਣੀ ਤਾਂ ਪੀਣੀ ਪਊ। ਹਾਂਜੀ ਹਾਂ। ਕਿਆ
ਨਾ ਕੋਈ ਟੇਸਟ ਹੈ ਇਹਦਾ, ਨਾ ਕੁਝ ਹੋਰ ਹੈ, ਇਹ ਆਪਾਂ ਪੀ ਸਕਦੇ ਹਾਂ।
ਕਿਆ ਬਾਤ ਜੀ।
ਹਾਂ, ਇਹ ਮੈਂ ਤਾਂ ਨਹੀਂ ਪੀਣੀ, ਪ੍ਰੈਗਨੈਂਸੀ ਵਾਲੀ ਹੈ। ਫਾਰੂਕ ਸਾਹਿਬ, ਬਿਲਕੁਲ ਸਾਡੇ ਕੋਲ ਇਦਾਂ ਦੀਆਂ ਹੀ ਜੜੀਆਂ ਬੂਟੀਆਂ ਹੁੰਦੀਆਂ ਨੇ। ਇਹ ਤਾਂ ਇੱਕ ਜੜੀ ਬੂਟੀ ਆ, ਇਹ ਤਾਂ ਇੱਕ ਤੁਹਾਨੂੰ ਦਿਖਾਈ ਆ। ਅਨੇਕਾਂ ਅਨੇਕਾਂ ਦਰਖਤ, ਅਨੇਕਾਂ ਜੜੀਆਂ ਬੂਟੀਆਂ, ਲੋਕਾਂ ਲਈ ਘਾਹ ਫੂਸ, ਸਾਡੇ ਲਈ ਅੰਮ੍ਰਿਤ। ਦੇਖੋ, ਅਸੀਂ ਜਦੋਂ ਉਹਨੂੰ ਤੋੜ ਕੇ ਲਿਆਉਂਦੇ ਆ, ਦੇਖੋ ਫਾਰੂਕ ਸਾਹਿਬ, ਜੇ ਕਿਤੇ ਅਸੀਂ ਲੰਘਣਾ ਵੀ ਆ ਨਾ, ਅਸੀਂ ਉਹਨੂੰ ਧਿਆਨ ਦੇਣਾ ਕਿਤੇ ਕੀਮਤੀ ਕੋਈ ਜੜੀ ਬੂਟੀ ਪੈਰ ਥੱਲੇ ਤਾਂ ਨਹੀਂ ਆ ਗਈ, ਮਿੱਧੀ ਤਾਂ ਨਹੀਂ ਗਈ।
ਹੂੰ ਹੂੰ
ਕਿਉਂ? ਇਹ ਅੰਮ੍ਰਿਤ ਆ, ਇਹ ਕੁਦਰਤ ਨੇ ਸਾਨੂੰ ਬਹੁਤ ਵੱਡਾ ਖਜ਼ਾਨਾ ਦਿੱਤਾ ਹੋਇਆ। ਜਦੋਂ ਅਸੀਂ ਇਹਨਾਂ ਨੂੰ ਲਿਆਉਂਦੇ ਆ ਬਾਹਰੋਂ, ਲੋਕਾਂ ਲਈ ਬੇਜਾਨ ਆ, ਸਾਡੇ ਲਈ ਇਹ ਜਾਨ ਪਾਉਣ ਵਾਲੀ ਔਸ਼ਧੀ ਆ, ਜਾਨ ਪਾਉਣ ਵਾਲੀਆਂ ਜੜੀਆਂ ਬੂਟੀਆਂ ਨੇ, ਮਰੇ ਨੂੰ ਜਿਉਂਦਾ ਕਰਨ ਵਾਲੀਆਂ ਜੜੀਆਂ ਬੂਟੀਆਂ ਨੇ। ਅਸੀਂ ਇਹਨਾਂ ਦੀ ਅਰਕ ਕੱਢ ਕੇ ਇਦਾਂ ਦੀਆਂ ਦਵਾਈਆਂ ਤਿਆਰ ਕਰਕੇ ਬਿਮਾਰੀ ਅਕੋਰਡਿੰਗ ਅਲੱਗ-ਅਲੱਗ ਜੜੀਆਂ ਬੂਟੀਆਂ ਦੇ ਕੰਬੀਨੇਸ਼ਨ ਬਣਾ ਕੇ ਅਸੀਂ ਲੋਕਾਂ ਨੂੰ ਦਿੰਦੇ ਹਾਂ। ਜਦੋਂ ਅਸੀਂ ਲੋਕਾਂ ਨੂੰ ਮਿਕਸ ਕਰਕੇ ਉਹ ਚੀਜ਼ਾਂ ਤੇ ਲੋਕਾਂ ਨਾਲ ਗੱਲ ਕਰਕੇ ਬਿਮਾਰੀਆਂ ਤੇ ਅਸੀਂ ਇਲਾਜ ਕਰਦੇ ਹਾਂ ਤਾਂ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ। ਹੁਣ ਸਾਡੇ ਕੋਲ ਕਈ ਵਾਰ ਕਹਿੰਦੇ ਤੁਸੀਂ ਫਲਾਣੀ ਚੀਜ਼ ਦੀ ਇੱਕ ਜੜੀ ਬੂਟੀ ਦੀ ਤੁਸੀਂ ਵੀਡੀਓ ਪਾਈ ਸੀਗੀ, ਉਹ ਸਾਨੂੰ ਇੱਕੋ ਹੀ ਅਰਕ ਚਾਹੀਦਾ। ਇਹਦੇ ਵਿੱਚ ਨਾ ਜਿਵੇਂ ਸਾਡੇ ਕੋਲੇ ਇੱਕ ਅਰਕ ਨਹੀਂ ਹੁੰਦਾ, ਇਹਦੇ ਵਿੱਚ ਹੀ ਮਿਕਸ ਕੀਤੇ ਹੁੰਦੇ ਨੇ ਇੱਦਾਂ ਦੀਆਂ ਜੜੀਆਂ ਬੂਟੀਆਂ, ਇਹਨਾਂ ਦੇ ਵਿੱਚ ਹੀ ਮਿਕਸ ਹੁੰਦੇ ਨੇ, ਅਲੱਗ-ਅਲੱਗ ਅਰਕ ਕੱਢੇ ਹੁੰਦੇ ਨੇ, ਮਿਕਸ ਕੀਤੇ ਹੁੰਦੇ ਨੇ।
ਜੀ ਜੀ ਜੀ। ਅੱਛਾ, ਮਤਲਬ ਇਹਨਾਂ ਦੇ ਵਿੱਚ ਹੀ ਮਿਕਸ ਕਰ ਦਿੰਦੇ ਹੋ ਤੁਸੀਂ?
ਅਸੀਂ ਬਿਮਾਰੀ ਅਕੋਰਡਿੰਗ ਫਿਰ ਇਲਾਜ ਕਰਦੇ ਹਾਂ। ਜੇ ਤੁਹਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂ ਹੈਗਾ, ਰਿਪੋਰਟਸ ਲੈ ਕੇ ਆਓ, ਸਾਨੂੰ ਮਿਲੋ ਆ ਕੇ, ਅਸੀਂ ਚੈੱਕ ਕਰਾਂਗੇ, ਦੇਖਾਂਗੇ ਜਿੱਦਾਂ ਦੀ ਸਾਨੂੰ ਮੈਡੀਸਨ ਚਾਹੀਦੀ ਹੋਊਗੀ, ਕਿਹੜੀ ਕਿਹੜੀ ਜੜੀ ਬੂਟੀ ਅਸੀਂ ਕਿਹੜੀ ਮੈਡੀਸਨ 'ਚ ਮਿਲਾਈ ਹੋਈ ਆ, ਤੁਹਾਨੂੰ ਉਹ ਦਵਾਂਗੇ।
ਓਕੇ।
ਹੁੰਦੀਆਂ ਸਾਡੇ ਕੋਲ ਇਦਾਂ ਦੀਆਂ ਜਿਵੇਂ ਅਸੀਂ ਦਿਖਾਈਆਂ ਨੇ, ਇਹ ਨਹੀਂ ਹੈਗਾ ਵੀ ਆ ਮੈਂ ਦਿਖਾ ਦਿੱਤਾ, ਮੈਂ ਇਹਦਾ ਪਾਇਆ ਹੀ ਨਹੀਂ ਕੁਛ। ਬਿਲਕੁਲ ਕਰਤੀ ਜੀ, ਇਹ ਬੂੰਦਾਂ ਨੇ ਬਸ ਕਰਾਤੀ ਜੀ ਇਹ ਰਸੋਲੀਆਂ ਦੀ। ਕਿਉਂ? ਜਿਹੜੀ ਰਸੋਲੀਆਂ ਨੇ ਉਹ ਇੱਕ ਹਊਆ ਬਣਾਤਾ, ਉਹ ਕਹਿੰਦੇ ਜੀ ਖੁਰਦੀਆਂ ਹੀ ਨਹੀਂ।
ਹਾਂਜੀ ਹਾਂਜੀ ਹਾਂ।
ਪਰ ਸਾਡੇ ਕੋਲੇ ਜਿਹੜੇ ਅਰਕ ਨੇ, ਸਾਡੇ ਕੋਲੇ ਜਿਹੜੀਆਂ ਮੈਡੀਸਨ ਜਿਹੜੇ ਇਹ ਇਹਨਾਂ ਦੀ ਬੱਸ ਕਰਾ ਦਿੰਦੀਆਂ ਨੇ ਰਸੋਲੀਆਂ ਦੀਆਂ, ਰਸੋਲੀਆਂ ਤਾਂ ਛੱਡਦੀਆਂ ਨਹੀਂ, ਖੁਰ ਜਾਂਦੀਆਂ ਨੇ, ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ।
ਇਹ ਕੋਈ ਕੈਪਸੂਲ, ਕੋਈ ਗੋਲੀਆਂ, ਕੋਈ ਟੀਕੇ ਲਵਾਉਣ ਦੀ ਲੋੜ ਨਹੀਂ ਹੈਗੀ। ਸਿੰਪਲ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਬੂੰਦਾਂ ਪਾ ਕੇ ਪਾਣੀ 'ਚ ਦਿਖਾਈਆਂ ਨੇ, ਪਾਣੀ 'ਚ ਪਾ ਕੇ ਪੀ ਲੈਣੀਆਂ ਨੇ।
ਠੀਕ ਹੈ।
ਸਵੇਰੇ ਸ਼ਾਮ ਦੀ ਦਵਾਈ ਆ, ਦੋ ਟਾਈਮ ਦੀ, ਬਹੁਤ ਵਧੀਆ ਰਿਜ਼ਲਟ ਨੇ। ਇਹ ਭੂਮੀ ਆਂਵਲਾ, ਇਹ ਰਸੋਲੀਆਂ ਨੂੰ ਵੀ ਬਹੁਤ ਵਧੀਆ ਖੋਰ ਦਿੰਦਾ, ਗੱਠਾਂ ਦਾ ਛੱਡਦਾ ਹੀ ਨਹੀਂ ਇਹ।
ਠੀਕ ਹੈ।
ਹੁਣ ਜਿਹਦੇ ਸਿਸਟ ਬਣ ਜਾਂਦੀ ਹੈ ਲੀਵਰ ਦੇ ਵਿੱਚ, ਲੀਵਰ ਸਰੋਸਿਸ ਹੋ ਜਾਂਦਾ, ਲੀਵਰ ਕੈਂਸਰ ਹੋ ਜਾਂਦਾ, ਉਹਦੇ ਤੇ ਤਾਂ ਕੰਮ ਕਰਦਾ ਹੀ ਕਰਦਾ। ਜਦੋਂ ਉਹਦੀ ਗੱਠ ਲੀਵਰ ਦੀ ਖੋਰ ਸਕਦਾ, ਕਿਤੇ ਕਿਤੇ ਵੀ ਗੱਠ ਹੋਵੇ ਉਹ ਵੀ ਖੋਰ ਸਕਦਾ। ਇਹਦਾ ਪਚੰਗ ਹੀ ਲੈ ਲਓ ਜੀ, ਜੇ ਪਚੰਗ ਨਹੀਂ ਲੈਣਾ ਤੁਸੀਂ ਤਾਂ ਆਹ ਜੜ੍ਹਾਂ ਲੈ ਲਓ ਇਹਦੀਆਂ, ਇੰਨੀਆਂ ਇੰਨੀਆਂ ਕੁ ਜੜ੍ਹਾਂ ਲੈ ਲਓ, ਇਹਨੂੰ ਕੱਟ ਕੇ ਥੋੜ੍ਹਾ ਜਿਹਾ ਕੁੱਟ ਕੇ ਉਹਦੇ ਵਿੱਚ ਪਾਓ।
ਇੰਨੀ ਹੈ ਜੀ।
ਜਦੋਂ ਇੱਕ ਗਲਾਸ ਦਾ ਤੀਜਾ ਹਿੱਸਾ ਪਾਣੀ ਰਹਿ ਗਿਆ, ਯਾਨੀ ਕਹਿਣ ਦਾ ਮਤਲਬ ਤੀਜਾ ਹਿੱਸਾ ਪਾਣੀ ਸੁੱਕ ਗਿਆ ਉਹਦਾ, ਤਾਂ ਥੋੜ੍ਹਾ ਜਿਹਾ ਪਾਣੀ ਰਹਿ ਗਿਆ, ਉਹਨੂੰ ਛਾਣ ਕੇ ਇੱਕ ਹਿੱਸਾ ਰਹਿ ਗਿਆ, ਉਹਨੂੰ
ਇੱਕ ਹਿੱਸਾ ਰਹਿ ਗਿਆ ਜਦੋਂ।
ਸਵੇਰੇ ਸ਼ਾਮ ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ, ਬਹੁਤ ਵਧੀਆ ਰਿਜ਼ਲਟ। ਕਿੱਦਾਂ ਦੀ ਬਿਮਾਰੀ ਹੈ, ਕਿੰਨੀਆਂ ਕੁ ਵਧੀਆ ਹੋਈਆਂ, ਉਹ ਆਪਾਂ ਨੂੰ ਉਹਦੇ ਨਾਲ ਪਤਾ ਲੱਗੂਗਾ। ਜੇ ਵੱਡੀਆਂ ਨੇ ਤਾਂ 3-4 ਮਹੀਨੇ ਲਓ, ਜੇ ਛੋਟੀਆਂ ਨੇ ਤਾਂ ਮਹੀਨੇ ਡੇਢ ਮਹੀਨਾ, ਜੇ ਉਸ ਤੋਂ ਵੀ ਵੱਡੀਆਂ ਨੇ ਤਾਂ 6-7 ਮਹੀਨੇ ਵੀ ਲੱਗ ਸਕਦੇ। ਸਾਡਾ ਐਡਰੈਸ ਹੈਗਾ ਜੀ AP electro homeopathy hospital, Ramgarh road, near Anant Vihar colony. ਸਾਡਾ ਸਮਾਂ ਹੈਗਾ ਜੀ ਸਾਡਾ 10 ਤੋਂ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ। ਸਾਡੇ ਨੰਬਰ ਹੈਗਾ ਜੀ 99151 47604, 78148 99434। ਦੋਨਾਂ ਤੇ ਕਿਸੇ ਤੇ ਵੀ ਤੁਸੀਂ ਸਾਡੇ ਤੋਂ ਅਪਾਇੰਟਮੈਂਟ ਲੈ ਕੇ ਸਾਡੇ ਸਟਾਫ ਨਾਲ ਗੱਲ ਕਰਕੇ ਸਾਨੂੰ ਮਿਲ ਸਕਦੇ ਹੋ।